ਐਸਏਐਸ ਨਗਰ ਪੁਲਿਸ ਨੇ ਚੌਵੀ ਘੰਟਿਆਂ ਦੇ ਅੰਦਰ ਹੀ ਗਨ ਪੁਆਇੰਟ ਤੇ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸੱਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਦੋਸ਼ੀਆਂ ਨੇ ਕੱਲ੍ਹ ਸ਼ਿਵਾ ਐਨਕਲੇਵ ਰੋਡ, ਜ਼ੀਰਕਪੁਰ 'ਚ ਸਥਿਤ ਇੱਕ ਜੁਐਲਰੀ ਦੀ ਦੁਕਾਨ ਵਿੱਚ ਧੱਕੇਸ਼ਾਹੀ ਕਰਕੇ ਲੁੱਟ ਕੀਤੀ ਸੀ। ਪੁਲਿਸ ਨੇ ਦੋਸ਼ੀਆਂ ਕੋਲੋਂ ਇੱਕ ਪਿਸਟਲ, ਕਈ ਜਿੰਦਾ ਕਾਰਤੂਸ, ਚੋਰੀ ਹੋਏ ਚਾਂਦੀ ਦੇ ਗਹਿਣੇ ਅਤੇ ਦੋ ਮੋਟਰਸਾਈਕਲਾਂ ਬਰਾਮਦ ਕੀਤੀਆਂ ਹਨ।
ਟੀਮਸ ਆਪਣੀਆਂ ਜਿਹੜੀਆਂ ਬਣਾਈਆਂ ਗਈਆਂ, ਸੀਆਈਏ ਦੀਆਂ, ਸਾਡੇ ਡੀਐਸਪੀ ਆਪਣੇ ਜ਼ੀਰਕਪੁਰ ਦੀਆਂ ਟੀਮਸ ਬਣਾਈਆਂ ਗਈਆਂ ਤੇ ਸਾਰੀ ਟੀਮਸ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਟੈਕਨੀਕਲ ਇਨਪੁਟਸ, ਹਿਊਮਨ ਇੰਟੈਲੀਜੈਂਸ ਤੇ ਹੋਰ ਕਈ ਪੁਆਇੰਟਸ ਤੇ ਕੰਮ ਕਰਦੇ ਹੋਏ ਇਹਨਾਂ ਨੂੰ ਟਰੇਸ ਕੀਤਾ ਹੈ। ਜਦੋਂ ਇਹ ਟਰੇਸ ਕੀਤਾ ਗਿਆ ਤੇ ਇਹਦੇ ਵਿੱਚ ਟੋਟਲ ਹਲੇ ਤੱਕ ਸਾਡੇ ਕੋਲ ਸੱਤ ਗ੍ਰਿਫਤਾਰੀਆਂ ਹੋਈਆਂ। ਦੋ ਮੋਟਰਸਾਈਕਲ ਬਰਾਮਦ ਹੋਏ ਨੇ, ਇੱਕ ਜਿਹੜਾ ਵਾਰਦਾਤ 'ਚ ਵਰ- ਵਰਤਿਆ ਗਿਆ ਵਹੀਕਲ, ਉਹ ਵੀ ਸ- ਅਹ ਆਪਣਾ ਵਾਰਦਾਤ 'ਚ ਵਰਤਿਆ ਗਿਆ ਜਿਹੜਾ ਆਪਣਾ ਵੈਪਨ ਸੀਗਾ, ਉਹ ਵੀ ਰਿਕਵਰ ਹੋਇਆ। ਇਹਦੇ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਵੀ ਇਹਦੇ ਵਿੱਚ ਟੋਟਲ ਜਿਹੜੇ ਸੀਗੇ ਵਾਰਦਾਤ ਕਰਨ ਜਿਹੜੇ ਆਏ ਸੀ ਉਦੋਂ, ਜਿਨ੍ਹਾਂ ਨੇ ਐਗਜ਼ੀਕਿਊਟ ਕੀਤਾ ਇਹਨੂੰ, ਉਹਦੇ ਵਿੱਚ ਸੀਗਾ ਪਰਮਵੀਰ ਸਿੰਘ ਜੋ ਕਿ ਜਲੰਧਰ ਦਾ ਰਹਿਣ ਵਾਲਾ ਹੈ, ਸ਼ਮਸ਼ੇਰ ਸਿੰਘ ਜੋ ਹਰਿਆਣੇ ਦਾ ਰਹਿਣ ਵਾਲਾ ਹੈ, ਗਗਨਦੀਪ ਸਿੰਘ ਮੋਹਾਲੀ ਦਾ ਹੀ ਹੈ, ਕਰਨਵੀਰ ਸਿੰਘ ਇੱਕ ਅੰਮ੍ਰਿਤਸਰ ਦਾ ਹੈ। ਇਹ ਚਾਰ ਬੰਦੇ ਜਿਹੜੇ ਦੋ ਬਾਈਕਸ ਤੇ ਆਏ ਸੀਗੇ ਤੇ ਇਹਨਾਂ ਨੇ ਉੱਥੇ ਆ ਕੇ ਜਿਹੜਾ ਸੀਗਾ ਗਨ ਪੁਆਇੰਟ ਤੇ ਜਿਹੜੀ ਸੀਗੀ ਲੁੱਟ ਕੀਤੀ ਸੀਗੀ। ਬਾਕੀ ਇਹਨਾਂ ਦੇ ਜਿਹੜੀ ਅਸਿਸਟੈਂਸ ਤੇ ਜਿਹੜੀ ਕਨਸਪੀਰੇਸੀ ਸੀਗੀ, ਉਹਦੇ ਵਿੱਚ ਤਿੰਨ ਬੰਦੇ ਫਰਦਰ ਅਸੀਂ ਹੋਰ ਅਰੈਸਟ ਕੀਤੇ ਨੇ, ਜਿਹੜੇ ਕਿ ਗੁਰਮਨਦੀਪ ਸਿੰਘ ਬਰਨਾਲੇ ਦਾ, ਜਸ- ਜਸਮਨਜੀਤ ਸਿੰਘ ਯੂਪੀ ਦਾ, ਰਿ- ਅਹ ਰਿਸ਼ਭ ਹਰਿਆਣੇ ਦਾ। ਇਹ ਤਿੰਨ ਬੰਦੇ ਹੋਰ ਅ- ਕੀਤੇ ਨੇ ਜੋ ਕਿ ਕਨਸਪੀਰੇਸੀ 'ਚ ਅਰੈਸਟ ਕੀਤੇ ਗਏ ਨੇ। ਤੇ ਇਹਨਾਂ ਦੇ ਵਿੱਚੋਂ ਜਿਹੜਾ ਕ੍ਰਿਮੀਨਲ ਬੈਕਗ੍ਰਾਉਂਡ ਦਾ ਇੱਕ ਬੰਦੇ ਦਾ ਤੇ ਹਾਲੇ ਤੱਕ ਸਾਡੇ ਕੋਲ ਪ੍ਰੀਲਿਮਿਨਰੀ ਇਨਕੁਆਇਰੀ ਚ ਆਇਆ, ਜਿਹੜੀ ਇਨਵੈਸਟੀਗੇਸ਼ਨ ਉਹਦੇ ਚ ਆਇਆ ਵੀ ਹਾਂ ਵੀ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਹੈਗਾ। ਬਾਕੀ ਅਸੀਂ ਫਰਦਰ ਹਲੇ ਹੋਰ ਇਨਵੈਸਟੀਗੇਟ ਕਰਕੇ ਤੁਹਾਨੂੰ ਅਪਡੇਟ ਕਰਾਂਗੇ। Thank you.
Sir, Gagandeep ਉਹਨਾਂ ਨਾਲ ਕਿਵੇਂ ਰਿਲੇਸ਼ਨ ਦੇ ਵਿੱਚ ਸੀਗੇ ਇਹ ਕਰਨਦੀਪ ਨੂੰ?
ਇਹ ਸਾਰੇ ਦੇ ਸਾਰੇ ਬੇਸਿਕਲੀ ਇੱਥੇ ਅਲੱਗ-ਅਲੱਗ ਜਗ੍ਹਾ ਤੋਂ ਆ ਕੇ ਇੱਥੇ ਆਪਣੀਆਂ ਪ੍ਰਾਈਵੇਟ ਜੌਬਸ ਕਰ ਰਹੇ ਸੀਗੇ। ਜਿਵੇਂ ਕਿ ਮੈਂ ਤੁਹਾਨੂੰ ਦੱਸਾਂ, ਇਹਨਾਂ ਦੇ ਵਿੱਚੋਂ ਕੁਝ ਤਿੰਨ ਤੋਂ ਚਾਰ ਜਿਹੜੇ ਵਿਅਕਤੀ ਨੇ ਉਹ ਬਲਿੰਕਿਟ 'ਚ ਕੰਮ ਕਰ ਰਹੇ ਨੇ, ਇੱਕ ਦੋ ਜਣੇ ਨੇ ਜਿਹੜੇ ਪ੍ਰਾਈਵੇਟ ਸਿਕਿਉਰਿਟੀ ਦੇ ਕੰਮ ਕਰ ਰਹੇ ਨੇ। ਸਾਰੇ ਇੱਥੇ ਰਹਿ ਕੇ ਇਕੱਠੇ ਸੀਗੇ ਤੇ ਇਹਨਾਂ ਨੇ ਇਕੱਠੇ ਪਲਾਨ ਬਣਾ ਕੇ ਐਗਜ਼ੀਕਿਊਟ ਕੀਤਾ ਹੈ।
ਸਰ, ਜਿਵੇਂ ਬਲਿੰਕਿਟ ਦੇ ਵਿੱਚ ਦੱਸੇ ਜੌਬ ਕਰਦੇ ਸਨ, ਕੋਈ ਰੇਕੀ ਵਗੈਰਾ ਵੀ ਕਰਦੇ ਸਨ ਅ, ਵਾਰਦਾਤ ਤੋਂ ਪਹਿਲਾਂ?
ਰੇਕੀ ਦੇ ਵਿੱਚ ਇਹਨਾਂ ਦੇ ਵਿੱਚੋਂ ਇੱਕ ਵਨ ਆਫ the accused, ਮੈਂ ਨੇਮ ਨਹੀਂ ਲਵਾਂਗਾ ਉਹਦਾ, ਠੀਕ ਹੈ, ਵਨ ਆਫ the accused ਹੈ ਜਿਹਦਾ ਕਿ ਰਿਲੇਟਿਵ ਸੀਗੇ, ਉਹ ਜਿੱਥੇ ਪੁਆਇੰਟ ਆਫ ਆਪਣਾ ਕ੍ਰਾਈਮ ਹੈ ਜਿਹੜਾ ਕਿ ਜਿਹੜਾ ਕ੍ਰਾਈਮ ਸੀ ਜਿਹੜਾ ਹੈਗਾ ਸੀ, ਜਿੱਥੇ ਕ੍ਰਾਈਮ ਐਕਟ ਹੋਇਆ ਹੈ, ਉਹਦੇ ਲਾਗੇ ਉਹਦੇ ਰਿਲੇਟਿਵ ਰਹਿੰਦੇ ਸੀਗੇ। ਉਹਨੇ ਉੱਥੇ ਆਉਂਦੇ ਜਾਂਦੇ ਇਸ ਚੀਜ਼ ਨੂੰ ਪਿੰਨ ਪੁਆਇੰਟ ਕੀਤਾ ਸੀਗਾ ਤੇ ਬਾਅਦ ਚ ਆਪਣੇ ਦੋਸਤਾਂ ਨਾਲ ਡਿਸਕਸ ਕਰਕੇ ਉਹਨੂੰ ਐਗਜ਼ੀਕਿਊਟ ਕੀਤਾ।
ਸਰ, ਜਿਹੜਾ ਕਾਬੂ ਕੀਤਾ, ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਜਾਂ ਫਸਟ ਕੋਈ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹਨਾਂ ਚੋਂ ਇੱਕ ਦੋ ਬੰਦਿਆਂ ਦੇ ਉੱਪਰ, ਜਿਹੜਾ ਕਿ ਜਲੰਧਰ ਦਾ ਰਹਿਣ ਵਾਲਾ ਲੜਕਾ ਪਰਮਵੀਰ ਸਿੰਘ, ਉਹਦੇ ਤੇ ਪਰਚੇ ਦਰਜ ਨੇ ਤੇ ਹੋਰ ਵੀ ਕਾਫੀ ਕ੍ਰਿਮੀਨਲਸ ਦੇ ਨਾਲ ਉਹਦੀ ਜਿਹੜੀ ਹਲੇ ਤੱਕ ਹੈਗੀ ਹੈ ਆਪਣੀ, ਸਾਨੂੰ ਪਤਾ ਲੱਗਿਆ ਵੀ ਉਹਦੀ ਹੈਗੀ ਹੈ ਲੋਕਾਂ ਦੇ ਨਾਲ, ਉਹਨਾਂ ਨਾਲ ਆਪਣੀ ਗੱਲਬਾਤ, ਤੇ ਉਹ ਅਸੀਂ ਹਲੇ ਫਰਦਰ ਆਪਣਾ ਨੂੰ ਸੋਲਿਡ ਗਰਾਊਂਡ ਤੇ ਵੈਰੀਫਾਈ ਕਰ ਰਹੇ ਹਾਂ। ਜਦੋਂ ਤੱਕ ਸਾਡੇ ਕੋਲ ਪ੍ਰੋਪਰ ਸਾਰੀ ਇਨਫੋਰਮੇਸ਼ਨ ਆ ਜਾਂਦੀ ਹੈ, ਉਦੋਂ ਤੁਹਾਨੂੰ ਦੱਸਾਂਗੇ।
ਸਰ
ਸਰ, ਕੋਈ ਸੋਨੇ ਦਾ ਗਹਿਣਾ ਨਹੀਂ ਸੀਗਾ, ਚਾਂਦੀ ਦੀਆਂ ਸਾਰੀਆਂ?
ਨਹੀਂ, ਜੋ ਸਾਡੇ ਕੋਲ ਉਹ ਦੇਖੋ ਫਰਦਰ ਜਿਹੜੀ ਉਹਨਾਂ ਨੇ ਅਲੈਜ ਕੀਤਾ ਹੈ, ਜੋ ਰਿਕਵਰੀ ਹੈ, ਉਹ ਡਿਊਰਿੰਗ ਇੰਟਰੋਗੇਸ਼ਨ ਹਲੇ ਹੋਰ ਜ਼ਿਆਦਾ ਸਾਨੂੰ ਕਲੀਅਰ ਹੋਊਗਾ, ਪਰ ਪ੍ਰੀਲਿਮਿਨਰੀ ਉਹਨਾਂ ਦੇ ਕੋਲੋਂ ਜੋ ਚਾਂਦੀ ਦੇ ਗਹਿਣੇ ਸੀਗੇ ਮੇਨ, ਉਹ ਜਿਹੜੇ ਉਹਨੇ ਅਲੈਜ ਕੀਤੇ ਸੀ, ਉਹ ਮਿਲ ਗਏ।
ਜਿਹੜਾ
ਟੋਟਲ ਸੱਤ ਜਣੇ ਸੀਗੇ ਜਾਂ ਇਸ ਤੋਂ ਇਲਾਵਾ ਕੋਈ ਹੋਰ ਵੀ ਬੰਦੇ ਸੀਗੇ? ਔਰ ਦੂਸਰੀ ਗੱਲ, ਇਹ ਕਰਦੇ ਕੀ ਸੀ ਬੇਸਿਕਲੀ? ਬਾਈ ਪ੍ਰੋਫੈਸ਼ਨ ਬਲਿੰਕਿਟ 'ਚ ਸੀ ਜਾਂ ਕੋਈ ਐਜੂਕੇਸ਼ਨ?
ਬਾਈ ਮੈਂ ਦੱਸਣਾ, ਹਲੇ ਬਹੁਤ ਪ੍ਰੀਲਿਮਿਨਰੀ ਸਟੇਜ ਹੈ ਜਿਹੜੀ ਆਪਾਂ ਜਿਸ ਤੇ ਆਪਾਂ ਗੱਲ ਕਰ ਰਹੇ ਹਾਂ। ਤੁਹਾਨੂੰ ਇੱਕ ਇਨਫੋਰਮੇਸ਼ਨ ਬੇਸਿਸ ਤੇ ਅਸੀਂ ਜਿਹੜਾ ਸੀਗਾ ਦੱਸ ਰਹੇ ਹਾਂ ਵੀ ਇਹ ਜਿਹੜੇ ਫੜੇ ਗਏ ਨੇ ਸਾਰੇ ਸਾਰੇ ਇੱਥੇ ਅਲੱਗ-ਅਲੱਗ ਜਗ੍ਹਾ ਤੋਂ, ਕੁਛ ਬਰਨਾਲੇ ਦੇ, ਜਲੰਧਰ ਦੇ, ਹਰਿਆਣੇ ਦੇ, ਯੂਪੀ ਦੇ ਸੀਗੇ, ਅਲੱਗ-ਅਲੱਗ ਆਪਣੇ ਇੱਥੇ ਜੌਬਸ ਕਰ ਰਹੇ ਨੇ। ਤਿੰਨ ਤੋਂ ਚਾਰ ਜਣੇ ਬਲਿੰਕਿਟ 'ਚ ਜੌਬ ਕਰ ਰਹੇ ਨੇ ਤੇ ਆਪਣੇ ਅੰਦਰ ਪ੍ਰਾਈਵੇਟ ਸਿਕਿਉਰਿਟੀ ਦਾ ਕੰਮ ਕਰ ਰਹੇ ਨੇ, ਠੀਕ ਹੈ। ਤੋ ਇਹਨਾਂ ਦਾ ਜਿਹੜਾ ਸੀਗਾ ਕਿਸੇ ਇਹਨਾਂ ਨੂੰ ਸੀਗਾ ਜਿਹੜਾ ਐਗਜ਼ੀਕਿਊਟ ਕੀਤਾ ਇਹਨਾਂ ਨੇ, ਉਹ ਇਹਨਾਂ ਨੇ ਆਪਣੇ ਹਿਸਾਬ ਨਾਲ ਹੀ ਕੀਤਾ ਇਹਨਾਂ ਨੇ ਵੀ ਕੋਈ ਇਹਨਾਂ ਦਾ ਪਹਿਲਾਂ ਜਿਹੜੀ ਕ੍ਰਿਮੀਨਲ ਬੈਕਗ੍ਰਾਉਂਡ ਸੀਗੀ, ਇਹਨਾਂ ਦੇ ਹਲੇ ਤੱਕ ਇੱਕ ਜਾਂ ਦੋ ਜਣੇ ਸਾਹਮਣੇ ਆਈ ਹੈ। ਹਲੇ ਬਹੁਤ ਪ੍ਰੀਲਿਮਿਨਰੀ ਸਟੇਜ ਹੈ, ਉਸ ਤੋਂ ਬਾਅਦ ਦੱਸਾਂਗੇ ਜੋ ਵੀ ਹੈ।
ਸਰ, ਚੌਵੀ ਘੰਟੇ ਦੇ ਅੰਦਰ ਅੰਦਰ ਕਾਬੂ, ਕਿਉਂਕਿ ਸਪੈਸ਼ਲ ਟਿਪ ਮਿਲੀ ਸੀ, ਕਿਵੇਂ ਮਤਲਬ ਦੋਸ਼ੀਆਂ ਤੱਕ ਪਹੁੰਚੇ ਤੁਸੀਂ?
ਨਹੀਂ, ਸਾਡੀ ਹਿਊਮਨ ਜਿਹੜੀ ਜਿਹੜੀ ਸਾਡੀ ਟੈਕਨੀਕਲ ਟੀਮਸ ਹੈਗੀਆਂ, ਉਹ ਕਾਫੀ ਸਟਰੋਂਗ ਨੇ। ਹਿਊਮਨ ਇੰਟ ਦੇ ਬੇਸਿਸ ਤੇ ਸਾਡੇ ਡੈਡੀਕੇਟਿਡ ਟੀਮ ਲਗਾਤਾਰ ਬਿਨਾਂ ਸੋਏ ਲੱਗੀਆਂ ਰਹੀਆਂ ਇਸ ਦੇ ਉੱਪਰ।
ਸਰ, ਜਿਹੜਾ ਵੈਪਨ ਮਿਲਿਆ, ਕਿਸ ਟਾਈਪ ਦਾ ਵੈਪਨ ਹੈ ਤੇ ਕਿੱਥੋਂ ਲੈ ਕੇ ਆਏ ਸੀ?
ਪ੍ਰਾਈਮ ਸਾਈ ਤੇ ਜੇ ਦੇਖਿਆ ਜਾਵੇ ਤੇ ਪਹਿਲੀ ਨਜ਼ਰ ਉਹ ਇੱਕ ਅਹ, ਆਪਣਾ ਦੇਸੀ ਲੱਗਦਾ, ਠੀਕ ਹੈ, ਪਰ ਹੈ ਸੋਫਿਸਟੀਕੇਟਡ।
ਕਿੰਨੇ ਬੋਰ ਦਾ?
ਬੱਤੀ ਬੋਰ ਲੱਗਦਾ।
ਠੀਕ ਹੈ।
ਸਰ, ਵਾਰਦਾਤ ਸਮੇਂ ਚਾਰ ਜਣੇ ਸੀ ਜਾਂ ਸੱਤ ਜਣੇ ਸੀ?
ਵਾਰਦਾਤ ਨੂੰ ਦੱਸਿਆ ਨਾ, ਚਾਰ ਜਣਿਆਂ ਨੇ ਐਗਜ਼ੀਕਿਊਟ ਕੀਤਾ, ਤਿੰਨ ਜਣਿਆਂ ਨੇ ਅਸਿਸਟ ਕੀਤਾ।
ਤੇ ਇਹ ਦਰਅਸਲ ਇਕੱਠੇ ਕਿਤੇ ਰਹਿੰਦੇ ਸੀ ਜਾਂ ਮਿਲੇ ਸੀ ਜਾਂ ਕਿਵੇਂ ਇੱਕ ਦੂਜੇ ਨੂੰ ਦੇ ਨਾਲ ਲਿੰਕ ਹੋਏ ਆ?
ਉਮਰ ਕੀ ਸੀ ਸਰ ਇਹਨਾਂ ਦੀ?
ਇਹਨਾਂ ਦੀ ਉਮਰ ਦੇਖੋ ਜੀ ਉਹੀ ਹੈ ਜੀ ਆਪਣੇ ਇੱਕੀ ਬਾਈ ਸਾਲ ਤੋਂ ਲੈ ਕੇ ਚੌਂਤੀ ਪੈਂਤੀ ਸਾਲ ਤੱਕ ਦੀ ਉਮਰ ਹੈ। Thank you.